ਕੀ ਸਾਡੀਆਂ ਡਿਗਰੀਆਂ ਸਿਰਫ ਫਾਈਲਾਂ ਵਿੱਚ ਦੱਬ ਕੇ ਰਹਿਣ ਨੂੰ ਹੈ? ਕਿ ਸਾਡੀਆਂ ਡਿਗਰੀਆਂ ਮਹਿਜ਼ ਕਾਗਜ਼ ਨੇ? ਕਿ ਸਾਡੀ ਡਿਗਰੀਆਂ ਤੇ ਸਾਨੂੰ ਕੁਝ ਵੀ ਨਹੀਂ ਮਿਲੇਗਾ? ਕਿ ਸਾਨੂੰ ਨੌਕਰੀਆਂ ਨਹੀਂ ਮਿਲਣਗੀਆਂ? ਸ਼ਾਇਦ ਇਹੀ ਸਵਾਲ ਇਹ ਨੌਜਵਾਨ ਕਰ ਰਹੇ ਨੇ ਜੋ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ। ਲੁਧਿਆਣਾ ਦੇ ਵਿੱਚ ਬੀਜੇਪੀ ਯੁਵਾ ਮੋਰਚਾ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ। ਕਾਫੀ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋਏ ਅਤੇ ਉਹਨਾਂ ਨੇ ਸਰਕਾਰ ਨੂੰ ਸਵਾਲ ਕੀਤੇ ਨੇ ਕਿ ਜੇਕਰ ਤੁਸੀਂ 36,000 ਸਰਕਾਰੀ ਨੌਕਰੀਆਂ ਦੇਣ ਦਾ ਦਾਅਵਾ ਕਰਦੇ ਹੋ ਤਾਂ ਸਾਡੇ ਸਾਹਮਣੇ ਇਹ ਅੰਕੜਾ ਲੈ ਕੇ ਆਓ। ਉਹਨਾਂ ਦਾ ਕਹਿਣਾ ਹੈ ਕਿ 36,000 ਨਹੀਂ, ਮਹਿਜ਼ 36 ਨੌਕਰੀਆਂ ਦਿੱਤੀਆਂ ਹੋਣਗੀਆਂ, ਉਹ ਵੀ ਨਿੱਜੀ ਲੋਕਾਂ ਨੂੰ। ਨੌਜਵਾਨਾਂ ਦਾ ਕਹਿਣਾ ਹੈ ਕਿ ਸਰਕਾਰ ਸਾਡੇ ਨਾਲ ਗੱਲ ਕਰੇ, ਨਹੀਂ ਤਾਂ ਇੱਕ ਵੱਡਾ ਸੰਘਰਸ਼ ਵਿੱਢਣਗੇ।
ਮਾਥੁਰ ਜੀ, ਅੱਜ ਪ੍ਰੋਟੈਸਟ ਕਰ ਰਹੇ ਹੋ ਜਗਰਾਉਂ ਪੁਲ ਦੇ ਉੱਪਰ, ਕੀ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬੇਰੁਜ਼ਗਾਰੀ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਪੰਜਾਬ ਦੀਆਂ, ਜਿਵੇਂ ਕਿ ਸਾਰੇ ਪੰਜਾਬ ਨੂੰ ਪਤਾ ਹੀ ਆ ਬਿਜਲੀ ਕਰਕੇ ਪੰਜਾਬੀਆਂ ਨੂੰ ਕਿੰਨੀ ਜਿਹੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਤੇ ਅਸੀਂ ਪੰਜਾਬ ਬਿਜਲੀ ਬੋਰਡ ਨੂੰ ਕਵਾਂਗੇ ਵੀ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰ ਦਿੱਤੇ ਜਾਣ ਤਾਂ ਕਿ ਨੌਕਰੀਆਂ ਉਹਨਾਂ ਨੂੰ ਮਿਲ ਸਕੇ। ਇਸ ਕਰਕੇ ਜਿਹੜੇ ਆਪਣੇ ਬੇਰੁਜ਼ਗਾਰ ਯੁਵਾ ਨੇ ਉਹਨਾਂ ਨੂੰ ਨੌਕਰੀਆਂ ਪ੍ਰਦਾਨ ਕਰੇ ਤਾਂ ਕਿ ਜਿਹੜਾ ਯੁਵਾ ਵਾ ਜਿਹੜਾ ਬਾਹਰ ਜਾ ਰਿਹਾ ਵਾ। ਪਹਿਲਾਂ ਹੁੰਦਾ ਸੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਘਰ ਦੇ ਦੋ ਮੁੰਡੇ ਹੁੰਦੇ ਸੀ, ਇੱਕ ਨੂੰ ਬਾਹਰਲੀ ਕੰਟਰੀ ਭੇਜਿਆ ਜਾਂਦਾ ਸੀ, ਇੱਕ ਨੂੰ ਇੱਥੇ ਰੱਖਿਆ ਜਾਂਦਾ ਸੀ। ਹੁਣ ਬੇਰੁਜ਼ਗਾਰੀ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਆ ਵੀ ਘਰੇ ਮਾਪੇ ਇਕੱਲੇ ਰਹਿ ਰਹੇ ਆ ਤੇ ਦੋ ਦੇ ਦੋ ਜਵਾਕ ਜਿਹੜੇ ਬਾਹਰ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਵਾ ਵੀ ਗੋਰਿਆਂ ਨੂੰ ਨੌਕਰੀ ਛੱਡ ਕੇ ਪਹਿਲਾਂ ਆਪਣੇ ਪੰਜਾਬੀਆਂ ਨੂੰ ਨੌਕਰੀ ਦਿਓ ਤਾਂ ਕਿ ਪੰਜਾਬ ਆਪਣਾ ਖੁਸ਼ਹਾਲ ਬਣੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਛੋਟੀ ਜੀ ਸ਼ੁਰੂਆਤ ਹੈ। ਜਿਹੜਾ ਯੁਵਾ ਮੋਰਚਾ ਜਾਂ ਯੁਵਾ ਆ, ਅੱਜ ਸਰਕਾਰ ਦੀ ਰੀੜ੍ਹ ਦੀ ਹੱਡੀ ਮੰਨਿਆ ਗਿਆ ਤੇ ਰੀੜ੍ਹ ਦੀ ਹੱਡੀ ਨੂੰ ਸਰਕਾਰ ਅੱਜ ਮੈਂ ਕਹਿੰਦਾ ਪਿੱਛੇ ਛੱਡ ਰਹੀ ਹੈ। ਕਾਰਨ ਕੀ ਆ? ਅੱਜ ਮੈਂ ਕਹਿੰਦਾ ਇੰਨੇ ਪੜ੍ਹੇ ਲਿਖੇ ਲੋਕ ਨੇ ਤੇ ਆਪਾਂ ਸ਼ੋਅ ਕੀ ਕਰਦੇ ਪਏ ਆ ਵੀ ਪੰਜਾਬ ਦੇ ਜਿਹੜੇ ਬੱਚੇ ਆ, ਉੜਦਾ ਪੰਜਾਬ ਕਹਿ ਦਿੰਦੇ ਆ ਜਾਂ ਕੁਛ ਕਹਿ ਦਿੰਦੇ ਆ, ਪਰ ਸਾਡੇ ਪੰਜਾਬ 'ਚ ਲੋਕ ਡਿਗਰੀਆਂ ਲੈ ਕੇ, ਬੱਚੇ ਡਿਗਰੀਆਂ ਲੈ ਕੇ ਬੈਠੇ ਆ ਤੇ ਉਹ ਬਾਹਰ ਜਾਣ ਤੇ ਮਜਬੂਰ ਨੇ। ਉਹ ਨਹੀਂ ਚਾਹੁੰਦੇ ਬਾਹਰ, ਹੁਣ ਕਿਸੇ ਮਾਂ ਪਿਓ ਦਾ ਦਿਲ ਨਹੀਂ ਕਰਦਾ ਵੀ ਉਹਨਾਂ ਦਾ ਬੱਚਾ ਬਾਹਰ ਜਾਵੇ, ਪਰ ਬਾਹਰ ਜਾਣ ਤੇ ਮਜਬੂਰ ਨੇ। ਕਾਰਨ ਕੀ ਆ? ਇੱਥੇ ਵੱਡੀਆਂ ਵੱਡੀਆਂ ਡਿਗਰੀਆਂ ਕਰਕੇ, ਇੰਨੇ ਇੰਨੇ ਮਹਿੰਗੀ ਪੜ੍ਹਾਈ ਕਰਕੇ ਤੇ ਇੱਥੇ ਸਾਨੂੰ ਡਿਗਰੀਆਂ ਲੈ ਕੇ ਬਸ ਉਹ ਦੇਖਣ ਨੂੰ ਮਿਲਦੀਆਂ ਨੇ ਤੇ ਇੱਕ ਸਿਰਫ ਇੱਕ ਕਵਰ ਹੋਲਡਰ ਹੈ ਨਾ ਉਹਦੇ 'ਚ ਪੈਣ ਨੂੰ ਆ। ਤੇ ਅੱਜ ਨੌਕਰੀ ਹੋਰਡਿੰਗ ਲੱਗਦੇ ਆ, 36,000 ਨੌਕਰੀ ਦੇਤੀ, ਪ੍ਰਾਈਵੇਟ ਨੌਕਰੀਆਂ ਦਿੱਤੀਆਂ। ਮੈਨੂੰ ਦੱਸੋ, ਇੱਕ ਅੰਕੜੇ ਦੀ ਗੱਲ ਕਰੋ, ਜੇ ਅੰਕੜੇ ਦੀ ਗੱਲ ਕਰੀਏ ਤੇ ਕਿਹੜੀ ਸਰਕਾਰੀ ਨੌਕਰੀ ਦਿੱਤੀ ਗਈ ਹੈ ਇਹਨਾਂ ਨੇ? ਜੇ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿੱਤੀਆਂ, ਮੈਂ ਕਹਿੰਦਾ ਐਸ਼ ਪ੍ਰਸਤੀ ਆਪਦਾ ਪਰਿਵਾਰ ਕਰ ਰਿਹਾ, ਸੀਐਮ ਦਾ ਆਪਦਾ ਪਰਿਵਾਰ ਕਰ ਰਿਹਾ, ਤੇ ਮੈਂ ਕਹਿੰਦਾ ਕਿਹਨੂੰ ਨੌਕਰੀ ਦਿੱਤੀ ਆ? ਅੰਕੜੇ ਕਲੀਅਰ ਕਰਨ, ਅਸੀਂ ਧਰਨਾ ਚੱਕ ਦਾਂਗੇ। ਪਰ ਆਉਣ ਵਾਲੇ ਸਮੇਂ 'ਚ ਅਸੀਂ ਅਲਟੀਮੇਟਮ ਦੇ ਰਹੇ ਹਾਂ 15 ਦਿਨ ਦਾ ਜਾਂ ਮਹੀਨੇ ਦਾ, ਵੀ ਜਿਹਦੇ ਵਿੱਚ ਵਿੱਚ ਜਿਹੜਾ ਅਸੀਂ ਕਲੀਅਰ ਕਰ ਰਹੇ ਹਾਂ ਵੀ ਜਿਹੜੇ ਯੁਵਾ ਨੇ, ਜਿਨ੍ਹਾਂ ਕੋਲ ਉਹ ਕੈਪੇਬਲ ਨੇ ਨੌਕਰੀ ਕਰਨ ਦੇ, ਸਰਕਾਰੀ ਨੌਕਰੀ ਕਰਨ ਦੇ, ਜੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਤੇ ਇਹ ਤਾਂ ਹਜੇ ਇੱਕ ਛੋਟੀ ਜੀ ਸ਼ੁਰੂਆਤ ਹੈ ਤੇ ਅੱਗੇ ਅੱਗੇ ਅਸੀਂ ਧਰਨੇ ਪ੍ਰਦਰਸ਼ਨ ਵੀ ਕਰਾਂਗੇ ਤੇ ਹਰੇਕ ਜ਼ਿਲ੍ਹੇ 'ਚ ਕਰਾਂਗੇ।
ਨੌਜਵਾਨਾਂ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ, ਪ੍ਰਸ਼ਾਸਨ ਨੂੰ ਕਿਹਾ ਹੈ ਕਿ ਸਮਾਂ ਰਹਿੰਦੇ ਉਹਨਾਂ ਦੀ ਗੱਲ ਸੁਣੀ ਜਾਵੇ, ਕਿਉਂਕਿ ਅੱਜ ਪੰਜਾਬ ਦੇ ਵਿੱਚ ਨੌਜਵਾਨ ਬੇਰੋਜ਼ਗਾਰੀ ਨਾਲ ਮਰ ਰਹੇ ਨੇ ਜਾਂ ਫਿਰ ਵਿਦੇਸ਼ਾਂ ਨੂੰ ਉਡਾਰੀ ਮਾਰ ਰਹੇ ਨੇ, ਇਮੀਗ੍ਰੇਟ ਹੋ ਰਹੇ ਨੇ, ਤਾਂ ਇਸੇ ਸਭ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਤੇ ਸਰਕਾਰ ਇਹਨਾਂ ਨੌਜਵਾਨਾਂ ਦੀ ਗੱਲ ਸੁਣਦੀ ਹੈ ਜਾਂ ਫਿਰ ਲਾਰੇ ਲੱਪੇ ਵਿੱਚ ਰਹਿ ਜਾਂਦੀ ਹੈ।
ਮੈਂ ਮਿੱਠੂ ਚੱਡਾ ਜੀ, ਵਾਈਸ ਪ੍ਰਧਾਨ ਯੁਵਾ ਮੋਰਚਾ ਪੰਜਾਬ।
ਇੱਕ ਮਿੰਟ ਬਾਈ, ਖੜ ਜਾਓ, ਇੱਕ ਮਿੰਟ ਖੜ ਜਾਓ। ਔਰ ਰੋਲਾ ਸਾਰਿਆਂ ਦਾ।
ਹਾਂਜੀ ਹਾਂਜੀ, ਆਪਣਾ ਨਾਮ ਜੀ?
ਮੈਂ ਮਿੱਠੂ ਚੱਡਾ, ਵਾਈਸ ਪ੍ਰਧਾਨ ਯੁਵਾ ਮੋਰਚਾ ਪੰਜਾਬ।
ਅੱਜ ਕੀ ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਾਸਤੇ ਕਿਹੜੀਆ ਕਰ ਰਹੇ ਹੋ?
ਦੇਖੋ, ਪ੍ਰਦਰਸ਼ਨ ਤਾਂ ਲੋਕ ਸਾਡੇ ਕੋਲ ਆ ਰਹੇ ਆ, ਭਰਾ ਸਾਡੇ ਵੀਰ ਆ ਰਹੇ ਆ। ਦੇਖੋ, ਇਹੋ ਜਿਹੇ ਪਲੇਅਰ ਸਾਡੇ ਨਾਲ ਖੜੇ ਨੇ, ਇਹ ਕਹਿੰਦੇ ਸਾਡੀ ਆਵਾਜ਼ ਹੀ ਨਹੀਂ ਕੋਈ ਚੱਕਦਾ। ਮੈਂ ਚੱਕੂਗਾ ਆਵਾਜ਼ ਯੁਵਾ ਦੀ। ਜੇ ਆਪਾਂ ਰਾਜਨੀਤੀਆਂ ਦੇ ਵਿੱਚ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਤੇ ਘਰੇ ਬਹਿਣ ਨੂੰ ਬੈਠਣ ਨੂੰ ਨਹੀਂ ਮਿਲੀਆਂ। ਮੈਨੂੰ ਪਾਰਟੀ ਕਿਸੇ ਮੁਕਾਮ ਤੇ ਵੀ ਲਿਆਵੇ, ਮੈਂ ਆਪਣਾ ਕੰਮ ਕਰਨਾ ਨਹੀਂ ਛੱਡੂੰਗਾ। ਮੈਂ ਸਰਕਾਰ ਦੇ ਕੰਨ ਖੋਲ ਕੇ ਰਹੂੰਗਾ। ਤੁਸੀਂ ਦੇਖੋ ਕਿੱਥੇ ਆ, ਦੱਸੋ ਲਾਅ ਐਂਡ ਆਰਡਰ? ਮੈਂ ਨਹੀਂ ਕਹਿੰਦਾ ਪ੍ਰਸ਼ਾਸਨ ਗਲਤ ਹੈ, ਮੈਂ ਨਹੀਂ ਕਹਿੰਦਾ ਪੁਲਿਸ ਮਹਿਕਮਾ ਗਲਤ ਡਿਊਟੀ ਕਰ ਰਹੀ ਹੈ। ਜਦੋਂ ਸਾਨੂੰ ਸਾਡਾ ਬੌਸ ਕੋਈ ਆਦੇਸ਼ ਹੀ ਨਹੀਂ ਸਹੀ ਦਊਗਾ, ਜਦੋਂ ਉੱਤੇ ਬੈਠੇ ਲੀਡਰ ਹੀ ਨਹੀਂ ਸਾਨੂੰ ਸਹੀ ਕੰਮ ਕਰਨ ਦੇਣਗੇ, ਤਾਂ ਕੰਮ ਹੋਊਗਾ ਕਿੱਦਾਂ? ਜਦੋਂ ਤੁਸੀਂ ਉਹਨਾਂ ਨੂੰ ਪਾਵਰਾਂ ਨਹੀਂ ਦਓਗੇ ਮੇਨਟੇਨ ਕਰਨੀ, ਤਾਂ ਘੰਟਾ ਮੰਦਰ ਦੇ ਬਾਹਰੋਂ ਇੱਕ ਜੁੱਤੀ ਨਾ ਚੱਕੀ ਜਾਵੇ ਜੇ ਪੁਲਿਸ ਆਪਣੀ ਆਈ ਤੇ ਆ ਜੇ, ਤੇ ਇਹ ਤਾਂ ਕਰਨ ਨਹੀਂ ਦਿੰਦੇ ਕੰਮ। ਦੂਜੀ ਗੱਲ, ਜਿਹੜੇ ਯੂਥ ਪੂਰੇ ਪੰਜਾਬ ਨੂੰ ਅਪੀਲ ਕਰਦਾ, ਜਿੰਨੇ ਯੁਵਾ ਨੇ ਉਹ ਆਪਦੀਆਂ ਡਿਗਰੀਆਂ ਲੈ ਕੇ ਮੇਰੇ ਕੋਲ ਆਉਣ, ਉਹਨਾਂ ਦੀ ਲੜਾਈ ਮੈਂ ਲੜੂੰਗਾ। ਕਿਸੇ ਵੀ ਹੱਥ ਤੇ ਜਾ ਕੇ ਨਾ ਨਫਾ ਨਾ ਨੁਕਸਾਨ ਦੇਖਿਆ ਜਾਊਗਾ। ਮੈਂ ਆਪਣੇ ਤੇ ਲਊਂਗਾ ਗੱਲ ਸਾਰੀ, ਸਰਕਾਰ ਤੱਕ ਜਾਊਂਗਾ, ਸਰਕਾਰ ਸੀਐਮ ਕੋਠੀ ਦੇ ਘਰਾਓ ਤੱਕ ਜਾਊਂਗਾ। ਔਰ ਇਹ ਗੱਲਾਂ ਨਹੀਂ, ਵੱਡੇ ਪੱਧਰ ਦੇ ਉੱਤੇ ਅੱਜ ਤਾਂ ਸਿਰਫ 5-7 ਫੋਨ ਕੀਤੇ ਸੀ ਤੇ ਜਿਹਦੇ ਨਾਲ ਛੋਟਾ ਜਿਹਾ ਪ੍ਰੋਟੈਸਟ ਕੀਤਾ। ਅਗਲੀ ਵਾਰੀ ਪੂਰੇ ਸਮਾਂ ਲੈ ਕੇ ਕਰਾਂਗੇ ਔਰ ਵੱਡੇ ਪੱਧਰ ਤੇ ਕਰਾਂਗੇ, ਜਾਮ ਲਾਏ ਜਾਣਗੇ, ਸੜਕਾਂ ਜਾਮ ਕਰੂੰਗਾ, ਪੰਜਾਬ ਦੇ ਹਰ ਜ਼ਿਲ੍ਹੇ ਤੱਕ ਜਾਵਾਂਗੇ।
ਤੁਸੀਂ ਇਹ ਲੋਲੀਪੌਪ ਵੀ ਦਿਖਾਏ ਨੇ ਤੇ ਡਿਗਰੀਆਂ ਵੀ ਦਿਖਾਈਆਂ ਨੇ।
ਇਹ ਲੋਲੀਪੌਪ ਮੇਰਾ ਨਹੀਂ ਜੀ, ਇਹ ਪੰਜਾਬ ਸਰਕਾਰ ਦਾ ਆ, ਉਹ ਤੁਹਾਡੇ ਤੱਕ ਪਹੁੰਚ ਨਹੀਂ ਰਿਹਾ। ਤੁਸੀਂ ਐਡੇ ਵੱਡੇ ਮੀਡੀਆ ਤੇ ਤੁਹਾਡੇ ਤੱਕ ਨਹੀਂ ਪਹੁੰਚ ਰਿਹਾ। ਦੇਖੋ, ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਆ, ਇੱਕ ਬੈਗ ਵੀ ਹੈ ਸਾਡੇ ਕੋਲ, ਉਹਦੇ 'ਚ ਪਾਰਸਲ ਇਮੀਗ੍ਰੇਸ਼ਨ ਹੋ ਰਿਹਾ, ਕੋਈ ਬੱਚੇ, ਕੋਈ ਬੰਦੇ ਟਰੈਕਟਰ ਚੱਕੀ ਫਿਰਦੇ, ਸਾਨੂੰ ਜੌਬਾਂ। ਦੇਖੋ, ਸਰਕਾਰ ਨੇ 36,000 ਦੇ ਵਿੱਚੋਂ 36 ਬੰਦਿਆਂ ਨੂੰ ਨੌਕਰੀ ਨਹੀਂ ਦਿੱਤੀਆਂ, 36 ਬੰਦਿਆਂ ਨੂੰ ਵੀ, ਔਰ ਜਿਹੜੀਆਂ ਮਿਲੀਆਂ ਵੀ ਹੋਣਗੀਆਂ ਨਾ, ਉਹ ਵੀ ਪ੍ਰਾਈਵੇਟ ਹੈ। ਹੁਣ ਤੁਸੀਂ ਆਹ ਪਲੇਅਰ ਦੇਖੋ, ਤੁਸੀਂ ਆਪ ਇਹਦੇ ਮੂੰਹ ਜ਼ਬਾਨੀ ਪੁੱਛੋ, ਇਹਦਾ ਬਾਇਓਡਾਟਾ ਪਤਾ ਕਰੋ। ਅਸੀਂ ਕੋਈ ਹਵਾ ਦੇ ਵਿੱਚ ਨਹੀਂ ਮੁੰਡੇ ਇਕੱਠੇ ਕਰਕੇ ਲਿਆਏ, ਇਹ ਯੁਵਾ ਆ, ਇਹਨਾਂ ਕੋਲ ਆਪਦੀਆਂ ਡਿਗਰੀਆਂ ਨੇ, ਕੋਈ ਕ੍ਰੀਏਟ ਨਹੀਂ ਕੀਤੀ ਹੋਈਆਂ। ਇਕੱਲੇ ਇਕੱਲੇ ਬੰਦੇ ਦੀ ਆਇਡੈਂਟੀਟੀ ਉਹਦੇ ਕੋਲ ਹੈ, ਆਧਾਰ ਕਾਰਡ ਚੈੱਕ ਕਰੋ, ਉਹਦਾ ਘਰ ਚੈੱਕ ਕਰੋ, ਮੇਰੇ ਕੋਲ ਜਾਣ ਤੋਂ ਬਾਅਦ ਉਹਦਾ ਰਿਕਾਰਡ ਚੈੱਕ ਕਰੋ ਕਿ ਵਾਕਈ ਇਹ 2-3 ਸਾਲ ਤੋਂ ਭਟਕ ਰਿਹਾ ਆ। ਦੇਖੋ, ਇਹਦੇ ਜ਼ਬਾਨੀ ਪੁੱਛੋ ਇਸ ਮੁੰਡੇ ਨੂੰ ਇਹ ਕਿੱਦਾਂ ਬੀਤ ਰਿਹਾ, ਕਿੰਨੇ ਇਹਦੇ ਕੋਲ ਮੈਡਲ ਨੇ।
ਅਗਲੀ ਤੁਹਾਡੀ ਰਣਨੀਤੀ ਕੀ ਹੈ ਤੇ ਮੰਗ ਕੀ ਹੈ?
ਮੈਂ 20 ਤਰੀਕ ਅਲਟੀਮੇਟਮ ਦੇਣਾ, ਇਸ ਤੋਂ ਪਹਿਲਾਂ ਪਹਿਲਾਂ ਯੁਵਾ ਨੂੰ ਜਿਹੜੇ ਵਾਅਦੇ ਕੀਤੇ ਨੇ, ਜੈਨੂਅਨਲੀ ਵਾਅਦੇ ਕੀਤੇ ਨੇ, ਮੈਂ ਪੱਤਰਕਾਰਾਂ ਨੂੰ ਇੱਕ ਵਾਰੀ ਪੁੱਛੂੰਗਾ ਜ਼ਰੂਰ ਕਿ ਉਹ ਵਾਅਦਿਆਂ ਦੇ ਵਿੱਚੋਂ ਜੇ ਅਸੀਂ ਪੰਜ ਗੱਲਾਂ ਕਹਿ ਰਹੇ ਹਾਂ, ਪੰਜ ਦੇ ਵਿੱਚੋਂ ਦੋ ਵੀ ਮੰਨ ਲੈਣ। ਮੇਰੀ ਕਿਸੇ ਸਰਕਾਰ ਨਾਲ ਲੜਾਈ ਨਹੀਂ, ਮੈਂ ਲੋਕਾਂ ਦੇ ਮੁੱਦੇ ਪਹੁੰਚਾਣੇ। ਜੇ ਮੇਰੇ ਕੋਲ ਸਟੂਡੈਂਟਸ ਆਉਂਦੇ ਆ, ਮੈਂ ਉਹਨਾਂ ਦੀ ਗੱਲ ਪਹੁੰਚਾਊਂਗਾ, ਉਹਨਾਂ ਲਈ ਲੜੂੰਗਾ, ਠੀਕ ਹੈ। ਤੇ ਜੇ ਉਹ 20 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਮੁੱਦਿਆਂ ਦੇ ਵਿੱਚ ਯੁਵਾ ਨੂੰ ਨੌਕਰੀਆਂ ਦਿੰਦੇ ਨੇ, ਯੁਵਾ ਦੀਆਂ ਮਜਬੂਰੀਆਂ ਸੁਣਦੇ ਨੇ, ਉਹਨਾਂ ਨੂੰ ਐਡਜਸਟ ਕਰਦੇ ਨੇ, ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ, ਵੱਡਾ ਪ੍ਰਦਰਸ਼ਨ ਕਰਾਂਗੇ।
ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ, on air.